ਬੀਤੇ ਦਿਨੀ ਲੁਧਿਆਣਾ ਦੇ ਵਿੱਚ ਇੱਕ N R I ਮਹਿਲਾ ਦੀ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਸ ਮਹਿਲਾ ਦੇ ਵੱਲੋਂ ਡੀ ਐਮ ਸੀ ਹਸਪਤਾਲ ਦੇ ਅੰਦਰ ਇਲਾਜ ਦੇ ਦਰਮਿਆਨ ਜਿਹੜੀ ਜੀਵਨ ਲੀਲਾ ਉਹ ਖਤਮ ਹੋ ਗਈ ਸੀ ਤੇ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦੇ ਵੱਲੋਂ ਕਿਰਾਏ ਤੇ ਰਹਿ ਰਹੇ ਇੱਕ ਨੌਜਵਾਨ ਦੇ ਉੱਤੇ ਖਦਸ਼ਾ ਜਤਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਗਈ ਸੀ। ਤੇ ਹੁਣ ਉਧਰ ਇਸ ਪੂਰੇ ਮਾਮਲੇ ਦੇ ਵਿੱਚ ਮ੍ਰਿਤਕ ਦੀ ਬੇਟੀ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੀ ਬੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਸ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਹ ਕੋਈ ਜਿਹੜਾ ਇਹ ਕੋਈ ਅੱਗ ਲੱਗਣ ਦਾ ਮਾਮਲਾ ਨਹੀਂ, ਬਲਕਿ ਇੱਕ ਸੋਚਿਆ ਸਮਝਿਆ ਕਤਲ ਹੈ। ਉਸ ਦੇ ਵੱਲੋਂ ਇਹ ਕਿਉਂ ਕਿਹਾ ਗਿਆ, ਤੁਹਾਨੂੰ ਇਸ ਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ, ਕਿਉਂਕਿ ਇਸ ਮ੍ਰਿਤਕ ਮਹਿਲਾ ਦੀ ਬੇਟੀ ਦੇ ਵੱਲੋਂ ਗੱਲਾਂ ਕਹੀਆਂ ਗਈਆਂ ਨੇ, ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਜਿਹੜੀ ਔਰਤ ਦਾ ਕਤਲ ਕੀਤਾ ਗਿਆ ਹੈ ਉਸ ਦੇ ਬਾਲ ਵੀ ਖਿੰਡੇ ਹੋਏ ਮਿਲੇ, ਕਿਉਂਕਿ ਜਿਸ ਤੋਂ ਇਹ ਜਾਪਦਾ ਹੈ ਕਿ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਸਬੂਤ ਮਿਟਾਉਣ ਦੇ ਲਈ ਉਸ ਮਹਿਲਾ ਨੂੰ ਅੱਗ ਲਗਾ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਮ੍ਰਿਤਕ ਦੀ ਬੇਟੀ ਨੇ ਇਸ ਪੂਰੇ ਮਾਮਲੇ ਦੇ ਵਿੱਚ ਵਿਦੇਸ਼ੀ ਏਜੰਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰਨ, ਕਿਉਂਕਿ ਪੁਲਿਸ ਦੇ ਵੱਲੋਂ ਉਸ ਤਰੀਕੇ ਦੇ ਨਾਲ ਜਾਂਚ ਨਹੀਂ ਕੀਤੀ ਜਾ ਰਹੀ ਜਿਸ ਤਰੀਕੇ ਦੇ ਨਾਲ ਕੀਤੀ ਜਾਣੀ ਚਾਹੀਦੀ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ, ਜਿਸ ਦੇ ਵਿੱਚ ਘਰ ਦੇ ਅੰਦਰ ਹੀ ਇੱਕ ਐਨ ਆਰ I ਮਹਿਲਾ ਦੀ ਅੱਗ ਲੱਗ ਗਈ ਸੀ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਹਸਪਤਾਲ ਦੇ ਵਿੱਚ ਉਸ ਮਹਿਲਾ ਦੀ ਇਲਾਜ ਦੇ ਦੌਰਾਨ ਦੋ ਦਿਨਾਂ ਬਾਅਦ ਮੌਤ ਹੋ ਜਾਂਦੀ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਮ੍ਰਿਤਕ ਦੀ ਬੇਟੀ ਕੀ ਕੁਝ ਕਹਿ ਰਹੀ ਹੈ, ਇੱਕ ਵਾਰੀ ਸੁਣ ਲੈਂਦੇ ਹਾਂ।
ਅ, ਮੇਰਾ ਨਾਮ ਰਵਿੰਦਰ ਕੌਰ ਹੈ। ਸੋ ਅੱਜ ਮੈਂ ਪ੍ਰੈਸ ਨੂੰ ਅ, ਦੱਸਣਾ ਚਾਹੂੰਗੀ ਜੋ ਵੀ ਮੇਰੀ ਮਮ ਦੇ ਨਾਲ ਹੋਇਆ, how she got burn and ended up died in D M C hospital. So so far investigation ਜਿਹੜੀ ਹੋਈ ਆ, ਉਹਦੇ ਮੁਤਾਬਿਕ it's seventeen years old boy. His name is, I guess, Manan, and uh, uh, his uh, short name is Krishan. They found him um, guilty. Um, which one is uh, ਸਾਡੇ ਉਹ renter ਸੀਗੇ। Uh, so so far uh, like they are doing their investigation, uh, but seems like uh, because he's a seventeen years old boy, uh, look like there is a someone else behind it. So ਮੇਰੀ ਰਿਕੁਐਸਟ ਇਹ ਹੈਗੀ ਆ ਪੁਲਿਸ ਨੂੰ ਕਿ ਵੀ ਅਹ, ਇਸ ਕੇਸ ਤੇ ਹੋਰ ਇਨਵੈਸਟੀਗੇਸ਼ਨ ਕੀਤੀ ਜਾਵੇ, ਹੋਰ ਪੁੱਛਤਾਛ ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਕੀਤੀ ਜਾਵੇ, Within a uh, you know legal guidelines, because it's a se- it's it seems like a murder plan, because um, ਅਸੀਂ uh, ਹੋਰ ਵੀ when we are installing the cameras and uh, we found some more stuff ਕਿ ਘਰ ਦੇ ਵਿੱਚ, I requested they they have to come back again and uh, search more uh, you know evidence and get the fingerprints. ਇਸ ਮੈਨੂੰ ਇਹ ਲੱਗਦਾ ਕਿ ਇਸ ਕੇਸ ਦੇ ਵਿੱਚ ਹੋਰ ਵੀ ਬਹੁਤ ਕੁਛ ਆ you know ਦੇਖਣ ਵਾਲਾ। ਸੋ ਮੈਂ ਐਕਚੁਅਲੀ ਮੈਂ ਰਿਕੁਐਸਟ ਕਰੂੰਗੀ ਯੂ ਐਸ ਐਮਬੈਸੀ ਚੰਡੀਗੜ੍ਹ ਨੂੰ, ਜੇ ਉਹ ਮੈਨੂੰ ਸੁਣਦੇ ਪਏ ਨੇ, ਉਹ ਆਪ ਅੱਗੇ ਆ ਕੇ ਇਸ ਕੇਸ ਨੂੰ ਇਨਵੈਸਟੀਗੇਟ ਇਨਵੈਸਟੀਗੇਟ ਕਰਨ ਤੇ ਇਹਦੇ ਉੱਤੇ ਆਪ ਉਹ ਧਿਆਨ ਦੇਣ। ਐਂਡ ਅਨਦਰ ਮੈਂ ਵਿੱਚ ਲਿਆਉਣਾ ਚਾਹੂੰਗੀ, because I am not from here, I am from U S A, and ਜਦੋਂ ਉੱਥੇ ਕੋਈ ਪੋਸਟਮਾਰਟਮ ਹੁੰਦਾ ਕਿਸੇ ਵੀ ਕੇਸ ਦਾ ਜਾਂ ਅਟਾਪਸੀ ਹੁੰਦੀ ਹੈ, ਉਹਦੀ ਰਿਪੋਰਟ, ਪੋਸਟਮਾਰਟਮ ਦੀ ਰਿਪੋਰਟ ਵਿਦਇਨ ਫੋਰ ਆਵਰਸ ਮਿਲਦੀ ਹੈ ਐਂਡ ਅਟਾਪਸੀ ਦੋ ਦਿਨ 'ਚ ਮਿਲਦੀ ਹੈ। ਮੇਰੀ ਮਮ ਦੇ ਪੋਸਟਮਾਰਟਮ ਨੂੰ ਚਾਰ ਦਿਨ ਲੱਗ ਗਏ। So I guess, I am assuming ਕਿ ਉਹ ਰਿਪੋਰਟ ਮੈਨੂੰ Monday they said I will get it. So maybe ਇੱਥੇ ਸਿਸਟਮ ਥੋੜਾ ਇਸ ਤਰ੍ਹਾਂ ਦਾ ਹੋਵੇ, ਪਰ ਇਸ ਅ, ਇਸ ਤੇ ਵੀ ਇਹ ਕੀਤਾ ਜਾਵੇ ਕਿ ਵੀ ਤੁਸੀਂ ਵੀ ਇਹ ਇਹ ਰਿਪੋਰਟ ਇੰਨੀ ਲੇਟ ਕਿਉਂ ਹੋ ਰਹੀ ਹੈ, because postmortem ਦੇ ਰਿਪੋਰਟ ਦੇ ਉੱਤੇ ਸਾਰਾ ਕੁਝ ਹੀ ਟਿਕਿਆ ਹੋਇਆ। ਅਨਦਰ ਥਿੰਗ is this, ਮੇਰੀ ਮਾਮ ਨੂੰ ਸਿਰਫ ਤੇ ਸਿਰਫ ਜਲਾਇਆ ਨਹੀਂ ਗਿਆ, ਉਹਦੇ ਉਹਨੂੰ ਮਾਰਿਆ ਗਿਆ, ਉਹਨੂੰ ਕੁੱਟਿਆ ਗਿਆ, ਉਹਦੇ ਬਾਲ ਨੋਚੇ ਗਏ। We found her broken glasses by the wall. ਕੋਈ ਕਿਸੇ ਨੂੰ ਇੱਕ ਕਾਰਨਰ ਤੇ ਕਿਸੇ ਦੀਆਂ ਗਲਾਸਿਸ ਚੱਕ ਕੇ ਬੂ- ਦੂਜੇ ਕਾਰਨਰ ਤੇ ਨਹੀਂ ਮਾਰਦਾ ਹੁੰਦਾ। So when they're going to get the fingerprints done on it, so we'll find they will find out ਕਿ how many fingerprints there, and please ਉਹਨਾਂ ਦੇ ਘਰਦਿਆਂ ਦੇ fingerprints ਵੀ ਲਏ ਜਾਣ। ਸੋ ਮੇਰੀ ਅ- ਹੋਰ ਰਿਕੁਐਸਟ ਹੈ, ਪੁਲਿਸ ਆਪਣੀ ਕੰਮ ਕਰ ਰਹੀ ਹੈ, ਮੇਰੀ ਰਿਕੁਐਸਟ ਉਹਨਾਂ ਤੇ ਹੈ ਕਿ ਉਹਨਾਂ ਦੇ ਘਰਦਿਆਂ ਤੋਂ ਵੀ ਪੁੱਛਗਿੱਛ ਕੀਤੀ ਜਾਵੇ, ਜਿਹਦੇ ਵਿੱਚ ਕਿ they will find more more evidence, more stories. We don't want these kind of a people on the road. ਅੱਜ ਮੇਰੀ ਮਾਂ ਨੂੰ ਤਾਂ ਅਸੀਂ ਬਚਾ ਨਹੀਂ ਸਕੇ, ਪਰ ਡੈਫੀਨੇਟਲੀ ਇਹਨਾਂ ਲੋਕਾਂ ਨੂੰ ਸਜ਼ਾ ਦੇ ਕੇ ਮੈਂ ਹੋਰ ਕਈ ਮਾਵਾਂ ਨੂੰ ਬਚਾ ਸਕੂੰਗੀ, ਤਾਂ ਕਿ ਇਹ ਲੋਕ ਅੱਗੋਂ ਜਾ ਕੇ ਇੱਕ ਸੀਰੀਅਲ ਕਿਲਰ ਨਾ ਬਣਨ।